ਲੋ ਵੀ ਸੱਜਣੋ, ਆ ਗਏ ਪਿੰਡ ਕਾਲਾਬੂਲੇ। ਇੱਥੇ ਖੜੇ ਨੇ ਤਿੰਨ ਸਵਰਾਜ, ਇੱਕ ਸੋਨਾਲੀਕਾ। ਸਵਰਾਜ ਤਾਂ ਸਾਰਿਆਂ ਦੀ ਦਿਲਾਂ ਦੀ ਧੜਕਣ ਆ ਤੇ ਮੈਂ ਆਇਆ ਹੋਇਆ ਬਾਈ ਕਾਲੇ ਕੋਲੇ। ਕੀ ਹਾਲ ਆ ਬਾਈ?
ਠੀਕ ਆ, ਵਧੀਆ ਵੀਰ।
ਤੇ ਆਪਣਾ ਕੰਮ ਕਿਦਾਂ ਦੇ ਨੇੜੇ ਕੰਮ ਹੋ ਗਏ ਸੁਣ ਕਰਦੇ ਨੂੰ ਹਨਾ?
ਹਾਂ ਵੀਰੇ, ਛੋਟੀ ਉਮਰ ਦੇ ਵਿੱਚ ਹੀ ਲੱਗ ਗਏ ਸੀ ਕੰਮ ਕਰ।
ਤੇ ਫਿਰ ਛੋਟੀ ਉਮਰ ਦੇ ਵਿੱਚ ਲੱਗ ਗਏ ਸੀ। ਅੱਜ ਆਪਾਂ ਦਿਖਾਉਣੇ ਨੇ ਤਿੰਨ ਸਵਰਾਜ, ਇੱਕ ਸੋਨਾਲੀਕਾ।
ਹਾਂਜੀ ਹਾਂ।
ਕਿਹੜੇ ਤੋਂ ਸ਼ੁਰੂ ਕਰੀਏ?
ਕਿਹੜੇ ਤੋਂ ਮਰਜ਼ੀ ਕਰ ਲਓ ਵੀਰੇ ਭਾਈ, ਇਹ ਤੋਂ ਕਰ,
ਕਿਹੜੇ ਤੋਂ ਮਰਜੀ। ਪਹਿਲਾਂ ਆਹ ਫਿਰ ਇਹ ਦਿਲਾਂ ਦੀ ਧੜਕਣ ਤੋਂ ਕਰ ਲੈਣੇ ਆ। ਘੋੜਾ ਬੰਪਰ ਲਾਇਆ ਹੋਇਆ ਹੈ, ਨੌਜਵਾਨਾਂ ਦੀ ਪਸੰਦ, ਕਹਿੰਦੇ ਸਵਰਾਜ ਲੈਣਾ ਤਾਂ ਘੋੜਾ ਬੰਪਰ ਵੀ ਲੱਗਿਆ ਹੋਇਆ, ਇਹਦੇ ਪਹਿਲਾਂ ਹੀ ਲੱਗਿਆ ਹੋਇਆ।
ਇਹ ਤੋਂ ਕਰ ਲਓ ਵੀਰੇ। ਹਾਂ ਜੀ, ਹਾਂ ਜੀ, ਹਾਂ ਵੀਰ ਜੀ, ਹਾਂਜੀ।
ਕਿੰਨੇ ਦਾ ਲਵਾਤਾ ਫਿਰ ਘੋੜਾ ਬੰਪਰ?
ਇਹ ਪਹਿਲਾਂ ਲੱਗੇ ਲਗਾਇਆ ਹੈ।
ਲੱਗਿਆ ਲਗਾਇਆ ਹੋਊਗਾ 15-17 ਹਜ਼ਾਰ ਦਾ।
ਹਾਂਜੀ, ਇਹ ਹੈਗਾ ਵੀਰੇ ਇੰਨੇ ਦਾ।
ਕਿੰਨਾ ਮਾਡਲ ਆ ਬਾਈ ਇਹ?
ਇਹ ਹੈਗਾ ਵੀਰੇ 16 ਮਾਡਲ।
16 ਮਾਡਲ।
ਹਾਂਜੀ ਹਾਂ, ਸਾਰਾ ਰੀਜਨਲ ਵੀਰੇ, ਇਹ ਵਧੀਆ ਮੋਡੀਫਾਈ ਕਰਕੇ ਆਇਆ, ਰੇਸਾਂ ਰੂਸਾਂ ਪਰ ਸਾਰਾ ਕੁਛ ਆਇਆ।
ਤੇ ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਆ, ਰੇਸ ਰੂਸ ਵਗੈਰਾ, ਘੋੜਾ ਬੰਪਰ ਸਾਰਾ ਕੁਝ ਲੱਗਿਆ ਹੋਇਆ ਹੈਗਾ। ਤੇ ਟਾਇਰਾਂ ਦੀ ਕੰਡੀਸ਼ਨ ਜੇ ਗੱਲ ਕਰੀਏ, ਟਾਇਰਾਂ ਦੀ ਕੰਡੀਸ਼ਨ ਹੈਗੀ ਆ 75 80 ਪੈਸੇ।
ਹਾਂ ਵੀਰੇ, ਟਾਇਰ ਹੈਗੇ ਨੇ 70।
ਠੀਕ ਆ, ਤੇ ਬਾਕੀ ਸਾਰਾ ਓਰੀਜਨਲ ਆ।
ਸਾਰਾ ਰੀਜਨਲ ਵੀਰੇ।
ਪੱਠੀ ਚੈੱਕ ਕਰਾਈ ਬਾਈ। ਇਹ ਚੱਲਿਆ ਕਿੰਨਾ ਹੋਇਆ ਬਾਈ?
ਇਹ ਚੱਲ ਗਿਆ ਹੋਊਗਾ ਵੀਰੇ 3500 ਘੰਟਾ ਜੀ।
3500 ਘੰਟਾ ਚੱਲਿਆ ਹੋਇਆ ਹੈਗਾ। ਤੇ
ਇਹਦਾ ਵੀਰੇ ਗੇੜਿਆਂ ਗੂੜਿਆਂ ਤੇ ਸਰਹੰਦ ਸਰਹੁੰਦ ਮੇਲੇ ਤੇ ਹੀ ਰਿਹਾ ਹੈਗਾ ਇੱਧਰ ਨੂੰ।
ਇਹ ਤਾਂ ਸਰਹੰਦ ਮੇਲਿਆਂ 'ਚ ਹੀ ਰਿਹਾ ਹੈ।
ਹਾਂ ਵੀਰੇ, ਇਹਦਾ ਆਪਾਂ
ਲੈ ਜਿਹਨੇ ਹੁਣ ਅਗਲੀ ਵਾਰ ਸਰਹੰਦ ਲੈ ਕੇ ਜਾਣਾ ਤਾਂ ਫਿਰ ਕਰ ਲਿਓ ਬਾਈ ਨਾਲ ਸੰਪਰਕ, ਠੀਕ ਹੈ।
ਹਾਂ ਵੀਰੇ, ਇਹਦੇ ਮੂਹਰੇ ਲਾਏ ਲੂਏ ਪਾਏ ਹੋਏ ਸੀ ਆਪਾਂ ਨੂੰ। ਆਹ ਟਾਇਰ ਹੁਣ ਬੰਦਿਆਂ ਨੇ ਚੌੜੇ ਪਾ ਕੇ ਦਿੱਤੇ ਨੇ। ਹਜੇ ਵੀ ਤੂੰ ਐਂ ਦੇਖ ਲੈ, ਇੰਨਾ ਗੈਪ ਆ, ਰੇਤਾ ਰੂਤਾ ਨਹੀਂ ਖੜਦਾ ਹੈਗਾ ਵੀਰੇ।
ਹਾਂ, ਤੇ ਜੇ ਪੰਜਾਬ ਦਾ ਨੰਬਰ ਹੈ, ਫਸਟ ਪਾਰਟੀ ਦਾ।
ਵਧੀਆ ਮੋਡੀਫਾਈ ਵਧੀਆ ਕਰਾਇਆ ਹੋਇਆ ਸੀ। ਪੰਜਾਬ ਦਾ ਨੰਬਰ ਆ, ਫਸਟ ਪਾਰਟੀ ਦਾ ਵੀਰੇ। ਹਾਂਜੀ,
ਤੇ ਕਿੰਨੇ ਚ ਦੇਣਾ ਹੈਗਾ ਆਪਾਂ ਇਹ?
ਇੱਕੋ ਹੀ ਗੱਲ ਕਹਿੰਦਾ ਭਰਾਵਾ,
ਬਾਈ ਇੱਕ ਮੈਂ ਪਹਿਲੇ ਕਿਹਾ ਵੀ ਕਿੰਨੇ ਚ ਦੇਣਾ, ਆਪਾਂ ਦੇਣ ਵਾਲੀ ਰੇਟ ਦੱਸ।
5,15,000 ਦਾ ਬਸ ਨੈਟ ਫਿੱਟ ਦੇ ਦਾਂਗੇ ਭਰਾ।
ਚਲੋ ਬਾਕੀ ਨੰਬਰ ਸੰਪਰਕ ਆ, ਮਾੜਾ ਮੋਟਾ ਹੋ ਜਾਊਗਾ ਉਹ ਚ ਵੀ ਮਾਣ ਤਾਣ ਲਵੇ ਆਇਆਂ ਦਾ। ਤੇ ਜਿਹੜਾ ਆ ਖੜਾ DI 55 ਸੋਨਾਲੀਕਾ,
ਹਾਂ ਕੋਈ ਇਹ 2006 ਮਾਡਲ ਆ ਵੀਰੇ, ਸਾਰਾ ਰੀਜਨਲ ਆ।
ਸਾਰਾ ਓਰੀਜਨਲ ਆ,
ਹਾਂ ਜੀ, ਇਹ ਦੂਜੇ ਥਾਵੇਂ ਆਪਣੇ ਬਰਨਾਲੇ ਚ 9,
ਬਰਨਾਲੇ ਚ ਨੌ ਦੂਜੇ ਪੰਜਾਬ ਦਾ ਨੰਬਰ ਆ ਬਈ।
ਪੰਜਾਬ ਦਾ ਨੰਬਰ ਹੈ ਜੀ।
ਆ ਸਾਰੀ ਇੱਥੋਂ ਸਾਰਾ
ਸਾਰਾ ਡੈਕ ਫੈਕ ਉੱਤੇ ਹੀ ਦੇਣਾ ਜੀ ਸਾਰਾ।
ਛਤਰੀ ਵੀ ਚੰਗੀ ਲੱਗੀ ਹੋਈ ਆ, ਠੀਕ ਆ।
ਹਾਂ ਜੀ,
ਤੇ ਇਹਦਾ ਹੀ ਪੰਜਾਬ ਦਾ ਨੰਬਰ ਆ। ਤੇ ਟਾਇਰਾਂ ਦੀ ਗੱਲ ਕਰੀਏ ਬਈ ਇਹਦੀ, ਮੂਹਰਲੇ ਤਾਂ ਹੈਗੇ ਨੇ ਅੱਧਿਆਂ ਵਾਂਗੂ ਹਨਾ,
ਹਾਂ ਜੀ, ਮੂਹਰਲੇ ਟਾਇਰ ਅੱਧਿਆਂ ਵਾਂਗੂ, ਪਿਛਲੇ ਟਾਇਰ ਹੈਗੇ ਆ 90 ਪੈਸੇ ਜੀ।
ਪਿਛਲੇ ਟਾਇਰ 90 ਪੈਸੇ ਨੇ। ਸੀਐਟ ਦਾ ਚੌਕੜਾ ਹੀ ਸੀਐਟ ਦਾ ਹੈਗਾ ਹਨਾ।
ਹਾਂਜੀ ਹਾਂ,
ਤੇ ਇਹਦੀ ਕੀ ਇਹ ਕਿੰਨੇ ਚ ਦੇਣਾ ਹੈਗਾ? ਡਿਮਾਂਡ ਤਾਂ ਮੈਂ ਹੁਣ ਪੁੱਛਦਾ ਨਹੀਂ, ਦੇਣ ਵਾਲੇ ਰੇਟ ਹੀ ਦੱਸ ਅੱਜ।
ਅੱਜ ਇਹ ਦੇ ਦਾਂਗੇ 2,55,000 ਦਾ ਵੀਰੇ, 6 ਮਾਡਲ, ਪੰਜਾਬ ਨੰਬਰ।
ਪੰਜ ਮੈਂ ਚੱਕ ਤਾਂ 2.5 ਲੱਖ ਚ ਲੈ ਜਿਓ, ਠੀਕ ਹੈ। ਤੇ ਇੱਧਰ ਜਿਹੜਾ ਖੜਾ ਹੈਗਾ ਸਵਰਾਜ, ਇਹ ਕਿੰਨਾ ਮਾਡਲ ਆ ਬਾਈ?
ਇਹ ਵੀਰੇ 15 ਮਾਡਲ ਹੈ ਜੀ।
2015 ਮਾਡਲ ਆ।
ਹਾਂਜੀ ਹਾਂ, ਸਾਰਾ ਰੀਜਨਲ, ਨਗਦ ਕੈਸ਼, ਫਸਟ ਪਾਰਟੀ ਵੀਰੇ।
ਕੰਡੀਸ਼ਨ ਪੱਖੋਂ ਤਾਂ ਸਾਰਾ ਓਰੀਜਨਲ ਆ। ਨੰਬਰ ਕਿੱਥੋਂ ਦਾ?
ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਦਾ ਨੰਬਰ ਆ।
ਹਾਂਜੀ ਹਾਂ,
ਕੰਡੀਸ਼ਨ ਪੱਖੋਂ ਵੀ ਸਾਰਾ ਓਰੀਜਨਲ, ਆਪਾਂ ਵਿੱਚੋਂ ਚੈੱਕ ਕਰ ਲਈ, ਕਰਾਈ ਬਾਈ ਚੈੱਕ, ਠੀਕ ਆ।
ਸਾਰਾ ਚੈੱਕ ਕਰਾ ਦਿਓ ਜੀ।
ਆ ਮੂਹਰੋਂ ਰੇਡੀਏਟਰ ਵਗੈਰਾ ਵੀ ਚੈੱਕ ਕਰਵਾ ਦਿਓ। ਤੇ ਜੇ ਹੁਣ ਆਪਾਂ ਇਹਦਾ ਦੇਣ ਵਾਲਾ ਰੇਟ ਗੱਲ ਕਰੀਏ,
ਇਹ ਦੇ ਦਾਂਗੇ ਵੀਰੇ 5 ਲੱਖ, 4,95,000 ਦੇ।
4,95,000 ਦਾ।
ਹਾਂਜੀ,
ਚਲੋ ਮਾਣ ਤਾਣ ਆਪ ਹੀ ਕਰ ਦੇਣਗੇ ਬਾਈ। ਤੇ ਜਿਹੜਾ ਇੱਧਰ ਖੜਾ ਹੈਗਾ
ਇਹ ਹੈਗਾ ਵੀਰੇ 17 ਮਾਡਲ।
17 ਮਾਡਲ ਆ, ਰੋਪੜ ਦਾ ਨੰਬਰ ਆ, ਪਾਵਰ ਸਟੀਅਰਿੰਗ ਆ, ਰਿਵਰਸ ਪੀਟੀਓ ਆ, ਇਹ ਸਾਰਾ ਓਰੀਜਨਲ?
ਸਾਰਾ ਓਰੀਜਨਲ।
ਟਾਇਰਾਂ ਦੀ ਕੰਡੀਸ਼ਨ?
ਨਾਲ ਦੇ ਟਾਇਰ ਨੇ ਵੀਰੇ ਇਹਦੇ।
ਨਾਲ ਦੇ ਟਾਇਰ। ਚੱਲਿਆ ਕਿੰਨਾ ਹੋਇਆ ਫਿਰ?
ਇਹ ਚੱਲ ਗਿਆ ਹੋਊਗਾ ਜੀ 2700 ਘੰਟਾ ਜੀ।
2700 ਘੰਟਾ ਇਹ ਚੱਲਿਆ ਹੋਇਆ ਹੈਗਾ। ਤੇ ਸਰਕਾਰੀ ਨੰਬਰ ਪਲੇਟਾਂ ਲੱਗੀਆਂ ਪਈਆਂ ਨੇ ਬਾਈ। ਆ ਪੱਠੀ ਚੈੱਕ ਕਰਾਈ, ਠੀਕ ਆ। ਡਬਲ ਪੰਪ ਆ, ਬੂਟਰ ਆ ਗਿਆ, ਪੈਰਦਾਨਾਂ ਦਾ ਵੀ ਚੈੱਕ ਕਰਵਾ ਦੇ। ਤੇ ਇਹਦੀ ਮਾਰੀ ਇੱਕ ਵਾਰ ਸੈਲਫ ਮਾਰੀ। ਦੇ ਦੇ ਬਈ ਰੇਸ, ਨਹੀਂ ਰੇਸ ਦੇ। ਕਰ ਦੇ ਬਈ ਬੰਦ। ਇਹਦੀ ਇਹ ਕਿੰਨੇ ਚ ਦੇਣਾ ਹੈਗਾ?
ਇੱਕੋ ਹੀ ਗੱਲ, ਊਂ ਤਾਂ ਮੰਗਦੇ ਆ ਵੀਰੇ ਇਹਦਾ 5.5 ਲੱਖ ਰੁਪਈਏ।
ਹਾਂ।
ਇੱਕੋ ਹੀ ਗੱਲ, 35,000 ਦਾ ਬਸ ਨੈਟ ਫਿੱਟ ਕਰ।
30 ਦਾ ਹੀ ਦਵਾਂਗੇ, 5.30 ਦਾ ਹੀ ਦਵਾਂਗੇ। ਲਓ ਵੀ ਸੱਜਣ, ਇੱਕ ਬਾਈ ਜਿਹੜਾ ਤੇਰਾ ਨੰਬਰ ਆ ਉਹ ਦੱਸ ਦੇ।
98144 42424 ਵੀਰੇ।
ਠੀਕ ਹੈ, ਤੇ ਪਿੰਡ ਕਾਲਾਬੂਲਾ, ਤਹਿਸੀਲ ਪੈ ਜਾਂਦੀ ਹੈ ਸ਼ੇਰਪੁਰ, ਜ਼ਿਲ੍ਹਾ ਸੰਗਰੂਰ।
ਪਿੰਡ ਕਾਲਾ। ਹਾਂ। ਹਾਂਜੀ।
ਤੇ ਲਓ ਵੀ ਸੱਜਣੋ, ਜਿਨ੍ਹਾਂ ਨੇ ਕੋਈ ਵੀ ਟਰੈਕਟਰ ਲੈਣਾ ਤੇ ਬਾਈ ਦਾ ਨੰਬਰ ਉੱਪਰ ਟਾਈਟਲ 'ਚ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ।